ਤੇ ਆਇਆ ਤੇ ਕੀ ਕਹਿਣਾ ਆਏ? ਅੱਜ ਮੈਂ ਆਪਣੇ ਵੈਸਟ ਹਲਕੇ ਦੇ ਜਵਾਹਰ ਨਗਰ ਕੈਂਪ ਦੇ ਵਿੱਚ ਆਇਆ ਆ, ਜਿੱਥੇ ਕਿ ਮੈਂ ਭਾਈਚਾਰੇ ਦੇ ਇੱਥੇ ਵਸਦੇ ਲੋਕਾਂ ਦੀਆਂ ਮੁਸ਼ਕਲਾਂ ਸੁਣੀਆਂ ਨੇ ਤੇ ਜਿਹੜੀਆਂ ਕਾਫੀ ਸਮੇਂ ਤੋਂ ਲੰਬਿਤ ਚੱਲੀਆਂ ਆ ਰਹੀਆਂ ਨੇ, ਜਿਹਦੇ ਵਿੱਚ ਇਲਾਕੇ ਦੀ ਸਫਾਈ, ਇਲਾਕੇ ਦੀ ਬੇਰੁਜ਼ਗਾਰੀ ਅਤੇ ਜਦੋਂ ਹੱਕ ਮੰਗਣ ਜਾਂਦੇ ਆ ਵੋਟ ਪਾ ਕੇ ਤੇ ਇਹਨਾਂ ਨੂੰ ਨਕਾਰ ਦਿੱਤਾ ਜਾਂਦਾ ਆ। ਤੇ ਅੱਜ ਇਹਨਾਂ ਦੇ ਵਿੱਚ ਹੈ ਤੇ ਬਹੁਤ ਅੱਛਾ ਲੱਗਿਆ ਜੋ ਇਹਨਾਂ ਨੇ ਪਿਆਰ ਤੇ ਸਾਥ ਦਿੱਤਾ ਆ, ਉਹਦੇ ਲਈ ਮੈਂ ਇਹਨਾਂ ਦਾ ਧੰਨਵਾਦੀ ਹਾਂ।
ਸਰ, ਏਜੰਡੇ ਕੀ ਲੈ ਕੇ ਆਏ ਚਾਹੋਗੇ ਲੋਕਾਂ ਨੂੰ?
ਏਜੰਡੇ ਬਸ ਇਦਾਂ ਦੇ ਹੀ ਹੈ ਜੀ, ਅੱਜ ਜਿਹੜੇ ਉੱਨੀ ਸੌ ਸੰਤਾਲੀ ਤੋਂ ਏਜੰਡੇ ਚੱਲਦੇ ਆਏ ਆ। ਸਭ ਤੋਂ ਪਹਿਲਾਂ ਤਾਂ ਮੈਂ ਐਜੂਕੇਸ਼ਨ ਦੀ ਗੱਲ ਕਰੂੰਗਾ, ਜਿਹੜੀ ਕਿ ਹਰ ਸਾਲ ਇਹ ਐਡਮਿਸ਼ਨ ਫੀਸ ਬੱਚਿਆਂ ਨੂੰ ਲੱਗਦੀ ਹੈ ਵੀ ਆਉਂਦੇ ਹੀ ਮੈਂ ਉਹ ਬੰਦ ਕਰਾਉਣੀ ਹੈ। ਦੂਸਰਾ, ਜੇ ਸਰਕਾਰੀ ਜੌਬਸ ਨਹੀਂ ਦੇ ਸਕਿਆ ਤੇ ਮੈਂ ਪਾਲਿਸੀਸ ਇੱਦਾਂ ਦੀਆਂ ਹੈਗੀਆਂ ਨੇ, ਇੱਦਾਂ ਦੇ ਥਿੰਕ ਟੈਂਕ ਨੇ ਕਿ ਅਸੀਂ ਹਰ ਘਰ ਦੇ ਵਿੱਚ ਰੁਜ਼ਗਾਰ ਦੇਵਾਂਗੇ ਜਨਰੇਟ ਕਰਕੇ, ਤਾਂ ਕਿ ਹਰ ਘਰ ਦਾ ਨਿਰਵਾਹ ਹੋ ਸਕੇ, ਪਾਲਣ ਪੋਸ਼ਣ ਹੋ ਸਕੇ। ਤੇ ਇਹਦੇ ਨਾਲ ਨਾਲ ਹੀ ਇੱਕ ਮੈਂ ਜਿਹੜਾ ਲੋਨ ਆ, ਬੈਂਕਾਂ ਦਾ ਲੋਨ ਆ, ਕਿ ਉਹ ਹਰ ਵਸਨੀਕ ਦੇ ਲਈ, ਜਿਹੜਾ ਵੋਟਰ ਹੈ ਉਹਦੇ ਲਈ ਈਜ਼ੀ ਹੋ ਜਾਏ, ਤਾਂ ਕਿ ਉਹ ਆਪਣੇ ਬੱਚਿਆਂ ਦੀ ਐਜੂਕੇਸ਼ਨ ਦਵਾ ਸਕਣ ਅਤੇ ਉਹਦੇ ਨਾਲ ਨਾਲ ਹੀ ਉਹ ਆਪਣੇ ਬਜ਼ੁਰਗਾਂ ਦਾ ਇਲਾਜ ਕਰ ਸਕਣ, ਬੱਚਿਆਂ ਦੇ ਵਿਆਹ ਕਰ ਸਕਣ ਤੇ ਜੋ ਜੋ ਉਹਨਾਂ ਦੇ ਫੰਡਾਮੈਂਟਲ ਰਾਈਟਸ ਨੇ ਉਹਨਾਂ ਨੂੰ ਦਿਲਾ ਸਕਣ। ਹਾਂਜੀ, ਉਹ ਇਦਾਂ ਵੀ ਬੇਟੀ ਨੇ ਲਾਅ ਕੀਤਾ ਹੈ ਤੇ ਹੋਰ ਵੀ ਮੇਰੇ ਸਰਕਲ ਦੇ ਵਿੱਚ ਜਿੰਨੇ ਐਡਵੋਕੇਟਸ ਨੇ ਉਹ ਰਲ ਕੇ ਇਹ ਮੁਹਿੰਮ ਚਲਾਉਣਗੇ ਕਿ ਜਿਹੜੇ ਵੀ ਜ਼ਰੂਰਤਮੰਦ ਲੋਕ ਨੇ, ਮਿਡਲ ਕਲਾਸ ਤੋਂ ਨੇ, ਇਕਨੋਮਿਕਲ ਵੀਕਰ ਸੈਕਸ਼ਨ ਹੈ, ਕਿ ਜਿਨ੍ਹਾਂ ਨੂੰ ਨੌਲੇਜ ਨਹੀਂ ਹੈ, ਅਵੇਅਰ ਨਹੀਂ ਹੈ, ਉਹਨਾਂ ਨੂੰ ਅਵੇਅਰ ਕਰਕੇ ਕਾਨੂੰਨੀ ਸਲਾਹ ਦਿੱਤੀ ਜਾਏਗੀ ਤੇ ਉਹ ਬਿਲਕੁਲ ਹੀ ਮੁਫਤ ਹੋਏਗੀ।
ਇਲਾਕਾ ਵਾਸੀਆਂ ਦਾ ਧੰਨਵਾਦ ਕਰਦਾ ਹਾਂ ਕਿ ਉਹਨਾਂ ਨੇ ਨੌਜਵਾਨ ਹੋਣਹਾਰ ਲੀਡਰ ਨੂੰ ਆਪਣੇ ਏਰੀਆ ਵਿੱਚ ਬੁਲਾਇਆ ਔਰ ਆਪਣਾ ਪਿਆਰ ਉਹਦੇ ਅੱਗੇ ਜ਼ਾਹਿਰ ਕੀਤਾ।
ਕਿਸ ਤਰ੍ਹਾਂ ਦੇਖਦੇ ਹੋ ਜੀ ਇਹਨਾਂ ਨੂੰ? ਕਹਿੰਦੇ ਜਿੱਦਾਂ ਵੋਟਾਂ ਮੰਗਣ ਵਾਸਤੇ ਆ ਰਹੇ, ਕਿੱਦਾਂ ਸਹਿਯੋਗ ਮਿਲ ਰਿਹਾ ਤੁਹਾਨੂੰ?
ਰਿਹਾ ਹੈ ਔਰ ਪਤਾ ਲੱਗਦਾ ਹੈ ਕਿ ਅੱਜ ਕੱਲ੍ਹ ਲੋਕ ਜਿਹੜੇ ਨੇ, ਉਹ ਪਾਰਟੀਆਂ ਦੇ ਕੈਂਡੀਡੇਟਸ ਤੋਂ ਅੱਕ ਚੁੱਕੇ ਨੇ। ਉਹ ਬਿਲਕੁਲ ਥੱਕ ਗਏ ਨੇ ਦੇਖ ਦੇਖ ਕੇ ਪਾਰਟੀਆਂ ਦੇ ਕੈਂਡੀਡੇਟਸ ਨੂੰ, ਕਿਉਂਕਿ ਪਾਰਟੀਆਂ ਦੇ ਜਿਹੜੇ ਕੈਂਡੀਡੇਟ ਹੁੰਦੇ ਨੇ, ਉਹ ਗੁਲਾਮ ਹੁੰਦੇ ਨੇ ਪਾਰਟੀਆਂ ਦੇ। ਤੁਹਾਨੂੰ
ਅਲਬਰਟ ਦੂਆ ਜੀ ਵਾਸਤੇ ਤੁਸੀਂ ਕੀ ਕਹਿਣਾ ਚਾਹੋਗੇ?
ਐਲਬਰਟ ਦੂਆ ਜੀ ਇਮਾਨਦਾਰ, ਵਫਾਦਾਰ ਔਰ ਹੋਣਹਾਰ ਬੱਚਾ ਹੈ, ਜੋ ਆਉਣ ਵਾਲੇ ਦਿਨਾਂ ਵਿੱਚ ਕਮਿਊਨਿਟੀਜ਼ ਵਾਸਤੇ, ਗਰੀਬਾਂ ਵਾਸਤੇ, ਆਮ ਲੋ- ਜਨਤਾ ਵਾਸਤੇ ਆਪਣਾ ਤਨ ਮਨ ਧਨ ਨਾਲ ਜ਼ੋਰ ਲਗਾ ਕੇ ਕੰਮ ਕਰੇਗਾ ਔਰ ਇਸ ਲੁਧਿਆਣਾ ਵੈਸਟ ਦੇ ਏਰੀਆ ਨੂੰ ਹੋਰ ਤਰੱਕੀਆਂ ਦੀ ਬੁਲੰਦੀਆਂ ਤੇ ਲੈ ਕੇ ਜਾਏਗਾ।